ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਹਰਪ੍ਰੀਤ ਸਿੰਘ ਸੋਹੀ, Punjab poultry farm Bagrian. ਦੋਸਤੋ, ਇੱਕ ਦੋਸਤ ਨੇ ਮੈਨੂੰ ਕਿਹਾ ਸੀਗਾ, ਉਹ ਯੂਟਿਊਬਰ ਨੇ ਤੇ ਵੀਡੀਓ ਬਣਾ ਕੇ ਪਾਉਂਦੇ ਨੇ, ਜਿਵੇਂ ਫਾਰਮਾਂ ਤੇ ਜਾਂਦੇ ਨੇ, ਪਿੱਗ ਫਾਰਮ ਤੇ ਚਲੇ ਗਏ, ਪੋਲਟਰੀ ਫਾਰਮਾਂ 'ਤੇ ਚਲੇ ਗਏ, ਦੇਸੀ ਤੇ ਦੂਜੇ ਤੇ ਵੀ ਤੁਸੀਂ ਆਪਣੀ ਵੀਡੀਓ ਸਾਡੇ ਤੋਂ ਬਣਵਾਓ ਤੇ ਪਾਓ। ਮੈਂ ਇਹ ਚੀਜ਼ ਤੋਂ ਬਚਦਾ ਹਾਂ, ਜਿਹੜਾ ਕੋਈ ਵੀ ਤੁਹਾਨੂੰ ਯੂਟਿਊਬਰ ਤੁਹਾਡੀ ਵੀਡੀਓ ਮਤਲਬ ਪਾਉਂਦਾ ਆ, ਕਿਉਂਕਿ ਉਹਨੇ ਵਿਊ ਲੈਣੇ ਹੁੰਦੇ ਨੇ ਤੇ ਉਹ ਝੂਠ ਬੋਲਣ ਨੂੰ ਕਹਿੰਦੇ ਨੇ ਵਿੱਚ ਕਈ ਚੀਜ਼ਾਂ 'ਚ। ਤੁਸੀਂ ਕਹੋ ਜੀ ਸਾਡੀ ਆਮਦਨ ਚਾਲੀ ਲੱਖ ਰੁਪਏ, ਤੁਸੀਂ ਕਹੋ ਜੀ ਸਾਡੀ ਆਮਦਨ ਪੰਜਾਹ ਲੱਖ, ਠੀਕ ਆ ਆਮਦਨ ਹੁੰਦੀ ਹੈ, ਪਰ ਵਧਾ ਚੜ੍ਹਾ ਕੇ ਕਹਿਣਾ। ਆਮਦਨ ਮੰਨ ਲਓ ਹੁਣ ਮੇਰੀ ਚਾਲੀ ਲੱਖ ਹੋ ਵੀ ਗਈ, ਪਰ ਉਹ ਪਹਿਲੇ ਸਾਲ ਥੋੜ੍ਹਾ ਹੋ ਗਈ। ਉਹ ਦੋ ਹਜ਼ਾਰ ਵੀਹ ਤੋਂ ਕੰਮ ਸਟਾਰਟ ਕਰਿਆ, ਉਸ ਤੋਂ ਬਾਅਦ ਹੌਲੀ ਹੌਲੀ ਵੱਧਦਾ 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 ਆ, ਕਿਉਂਕਿ ਬਿਜ਼ਨਸ ਦਾ ਹੁੰਦਾ ਆਮ ਰੂਲ, ਇਹ ਤਿੰਨ ਕੁ ਸਾਲ ਲੈਂਦਾ ਆ। ਸ਼ੁਰੂ 'ਚ ਪਹਿਲਾ ਸਾਲ, ਦੂਜਾ ਸਾਲ ਇਨਵੈਸਟਮੈਂਟ ਦੇ ਸਾਲ ਹੁੰਦੇ ਨੇ, ਜਿੰਨਾ ਕੁ ਆਪਾਂ ਕਮਾਉਂਦੇ ਹਾਂ ਵਿੱਚ ਲੱਗੀ ਜਾਂਦਾ ਹੈ। ਤੀਜੇ ਕੁ ਸਾਲ ਤੋਂ ਜਿਹੜਾ ਬਿਜ਼ਨਸ ਦਾ ਸਹੀ ਤਰੀਕਾ, ਜੇ ਆਪਾਂ ਵਧੀਆ ਤਰੀਕੇ ਨਾਲ ਕਰਦੇ ਹਾਂ, ਤਾਂ ਉਹ ਚੱਲਣਾ ਸ਼ੁਰੂ ਹੋ ਜਾਂਦਾ ਹੈ। ਫਿਰ ਆਪਾਂ ਪਹਿਲੇ ਸਾਲ ਇਹ ਉੱਠ ਕੇ ਕਹਿ ਦਈਏ ਮੈਨੂੰ ਚਾਲੀ ਲੱਖ ਰੁਪਏ ਬਚ ਗਿਆ ਜੀ, ਉਹ ਗੱਲਾਂ ਕੋਈ ਵਧੀਆ ਨਹੀਂ ਹੈਗੀਆਂ, ਕਿਉਂਕਿ ਉਹਦੇ ਨਾਲ ਕੀ ਹੋਊਗਾ, ਜਿਹੜਾ ਨਵੇਂ ਬੰਦੇ ਨੇ ਕੰਮ ਕਰਨ ਵਾਲੇ, ਉਹਨਾਂ ਨੂੰ ਲੱਗੂਗਾ ਵੀ ਈਜ਼ੀ ਮਨੀ ਆ ਰਹੀ ਆ, ਸੌਖਾ ਕੰਮ ਆ, ਬਹੁਤ ਪੈਸਾ ਆਉਂਦਾ ਆ, ਇਹਨੂੰ ਕਰੋ। ਬਿਨਾਂ ਸਿੱਖੇ, ਬਿਨਾਂ ਆਲਾ ਦੁਆਲਾ ਦੇਖੇ, ਬਿਨਾਂ ਫਾਰਮਾਂ ਤੇ ਜਾਏ ਉਹਨਾਂ ਨੇ ਸਟਾਰਟ ਕਰ ਲੈਣਾ ਆ ਉਹ ਚੀਜ਼ ਨੂੰ ਦੇਖ ਕੇ। ਇਸ ਚੀਜ਼ ਦਾ ਮੈਨੂੰ ਵਧੀਆ ਨਹੀਂ ਲੱਗਦਾ, ਕਿਉਂਕਿ ਸਾਰਾ ਵੈਲ ਸੈਟਲਡ ਲਾਈਫ ਚੱਲ ਰਹੀ ਆ, ਕੋਈ ਇਸ ਤਰ੍ਹਾਂ ਦੀ ਭੁੱਖ ਨਹੀਂ ਹੈਗੀ ਵੀ ਅਸੀਂ ਇਹ ਚੀਜ਼ ਚੋਂ ਕਮਾਉਣਾ ਜਾਂ ਐਵੇਂ ਕਰਨਾ ਹੈ, ਉਹਦਾ ਕੋਈ ਮੈਨੂੰ ਲੌਜਿਕ ਨਹੀਂ ਲੱਗਦਾ। ਇਸ ਕਰਕੇ ਜਿੰਨੇ ਕੁ ਯੂਟਿਊਬਰ ਵੀਰ ਮੇਰੇ ਕੋਲੇ ਆਉਂਦੇ ਹੁੰਦੇ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਮਾਫੀ ਮੰਗ ਲੈਂਦਾ ਹੁੰਦਾ, ਜਾਂ ਕਈਆਂ ਨੂੰ ਬਹਾਨੇ ਵੀ ਬਣਾਉਣੇ ਪੈਂਦੇ ਨੇ। ਇੱਕ ਦੋ ਬੰਦੇ ਐਸੇ ਨੇ ਜਿਹੜੇ ਬਹੁਤ ਰਿਸਪੈਕਟਡ ਨੇ ਇਸ ਫੀਲਡ 'ਚ, ਉਹਨਾਂ ਨੂੰ ਬਹਾਨੇ ਵੀ ਬਣਾਉਣੇ ਪਏ ਵੀ ਨਹੀਂ ਜੀ ਮੈਂ, ਮੇਰੇ ਕੋਲ ਟਾਈਮ ਨਹੀਂ ਹੈ, ਮੇਰੇ ਪੇਰੈਂਟ ਬਰਡ ਨਹੀਂ ਤਿਆਰ ਹੈਗੇ, ਮੇਰਾ ਫਾਰਮ ਖਾਲੀ ਆ ਜਾਂ ਸਾਡਾ ਰਸਤਾ ਖਰਾਬ ਆ, ਇਸ ਤਰ੍ਹਾਂ ਵੀ ਕਰਨਾ ਪਿਆ ਇੱਕ ਦੋ ਵਾਰ। ਪਰ ਮੈਂ ਉਹ ਚੀਜ਼ ਕਰਨ ਨੂੰ ਬਿਲਕੁਲ ਵੀ ਰਾਜ਼ੀ ਨਹੀਂ ਹੈਗਾ ਵੀ ਆਪਾਂ ਸਿਰਫ ਕਿਸੇ ਬੰਦੇ ਦੇ ਵਿਊ ਵਧਾਉਣ ਵਾਸਤੇ ਆਪਾਂ ਕੋਈ ਇਹੋ ਜਿਹੀਆਂ ਗੱਲਾਂ ਕਹੀਏ ਉਹਦੇ ਵਿੱਚ ਜਿਹੜੀਆਂ ਬਹੁਤ ਅੱਗੇ ਚੱਲ ਕੇ ਹੁੰਦੀਆਂ ਨੇ, ਪਹਿਲੇ ਸਾਲ ਨਹੀਂ ਹੁੰਦੀਆਂ, ਦੂਜੇ ਸਾਲ ਨਹੀਂ ਹੁੰਦੀਆਂ, ਪੰਜ ਚਾਰ ਸਾਲ ਕਰਕੇ ਬੰਦੇ ਦਾ ਉਸ ਲੈਵਲ 'ਤੇ ਪਹੁੰਚਦਾ। ਉਹ ਆਪਾਂ ਹੁਣੇ ਉਹ ਚੀਜ਼ ਨੂੰ ਕਰਨ ਲੱਗ ਜਾਈਏ ਤਾਂ ਉਹਦੇ ਨਾਲ ਪੋਲਟਰੀ ਦਾ ਨੁਕਸਾਨ ਹੋਊਗਾ, ਕਿਉਂਕਿ ਜਿਹੜੇ ਅੱਧ ਸਿੱਖੇ ਜੇ ਬੰਦੇ ਨੇ ਉਹ ਪੋਲਟਰੀ 'ਚ ਆ ਜਾਣਗੇ। ਉਹਦੇ ਨਾਲ ਜਿਹੜਾ ਬਿਨਾਂ ਸਿੱਖੇ ਕੰਮ ਕਰ ਰਿਹਾ ਉਹ ਤੋਂ ਪ੍ਰੋਪਰ ਕੰਮ ਹੋਣਾ ਨਹੀਂ ਹੈਗਾ ਤੇ ਸਾਰੀ ਪੋਲਟਰੀ ਇੰਡਸਟਰੀ ਦਾ ਨੁਕਸਾਨ ਹੋਊਗਾ। ਇਸ ਕਰਕੇ ਮੈਂ ਇਹ ਚੀਜ਼ ਤੋਂ ਗੁਰੇਜ਼ ਇਹ ਕਰਦਾ ਹੁੰਦਾ ਵੀ ਆਪਾਂ ਯੂਟਿਊਬਰਾਂ ਨੂੰ ਇੰਟਰਵਿਊ ਦਈਏ ਜਾਂ ਵਧਾ ਚੜ੍ਹਾ ਕੇ ਗੱਲਾਂ ਕਹੀਏ। ਜਿੰਨੀ ਕੁ ਗੱਲ ਹੁੰਦੀ ਹੈ ਉਨੀ ਕੁ ਕਰਨੀ ਚਾਹੀਦੀ ਹੈ। ਪੋਲਟਰੀ 'ਚ ਪ੍ਰੋਫਿਟ ਹੈ, ਅੱਧ ਛੱਡਦੀ ਹੈ ਪੋਲਟਰੀ, ਜੇ ਆਪਾਂ ਸੌ ਰੁਪਏ ਲਾਉਂਦੇ ਹਾਂ ਤਾਂ ਦੋ ਸੌ ਬਣਦਾ ਹੈ। ਬਟ ਤੁਸੀਂ ਮਿਹਨਤ ਨਹੀਂ ਛੱਡ ਸਕਦੇ, ਤੁਸੀਂ ਬਿਨਾਂ ਸਿੱਖੇ ਨਹੀਂ ਕਰ ਸਕਦੇ। ਜੇ ਤੁਸੀਂ ਬਿਨਾਂ ਸਿੱਖੇ ਕਰਦੇ ਹੋ ਤਾਂ ਪੋਲਟਰੀ ਲਾਸ ਵੀ ਦਿੰਦੀ ਹੈ, ਕੋਈ ਨਹੀਂ ਦੱਸਦਾ ਹੈਗਾ ਲਾਸ ਹੁੰਦਾ ਹੈ। ਪਰ ਜੇ ਤੁਸੀਂ ਬਿਨਾਂ ਸਿੱਖੇ ਕਰਦੇ ਹੋ, ਬੇ ਟਾਈਮ ਚੂਚਾ ਪਾਉਂਦੇ, ਤੁਹਾਨੂੰ ਪਤਾ ਹੀ ਨਹੀਂ ਹੈਗਾ ਕਿਹੜੀ ਬਰੀਡ ਕਿਵੇਂ ਹੈ, ਤੁਹਾਨੂੰ ਪੇਰੈਂਟ ਬਰਡ ਦਾ ਨਹੀਂ ਪਤਾ, ਤਾਂ ਪੋਲਟਰੀ 'ਚ ਨੁਕਸਾਨ ਵੀ ਹੁੰਦਾ ਹੈ। ਸੋ ਸੋਚ ਸਮਝ ਕੇ, ਕੰਨ ਖੋਲ੍ਹ ਕੇ, ਚੰਗੀ ਤਰ੍ਹਾਂ ਆਲਾ ਦੁਆਲਾ ਦੇਖ ਕੇ, ਦਿਮਾਗ ਖੁੱਲ੍ਹਾ ਰੱਖ ਕੇ ਫੇਰ ਕੰਮ ਸਟਾਰਟ ਕਰਨਾ ਚਾਹੀਦਾ। ਕਿਸੇ ਦੇ ਪਿੱਛੇ ਲੱਗ ਕੇ, ਕਿਸੇ ਦੀ ਇਨਕਮ ਸੁਣ ਕੇ ਉਹ ਨਹੀਂ ਕਰਨਾ ਚਾਹੀਦਾ। ਬਸ ਇਹੀ ਇੰਨੀਆਂ ਕੁ ਗੱਲਾਂ ਸੀਗੀਆਂ। ਜਿੰਨਾ ਤੁਸੀਂ ਇਮਾਨਦਾਰੀ ਨਾਲ ਕੰਮ ਕਰੋਗੇ, ਉਨਾ ਤੁਸੀਂ ਅੱਗੇ ਵਧੋਗੇ। ਜੇ ਤੁਸੀਂ ਪੈਸੇ ਕਮਾਉਣ ਦਾ ਸੋਚ ਕੇ ਪੋਲਟਰੀ ਕਰ ਰਹੇ ਹੋ ਤਾਂ ਜ਼ਿਆਦਾ ਲੰਮਾ ਟਾਈਮ ਕੋਈ ਵੀ ਜਿਹੜਾ ਠੱਗੀ ਠੋਰੀ ਆ ਉਹ ਲੰਮਾ ਟਾਈਮ ਨਹੀਂ ਚੱਲਦੀ ਹੁੰਦੀ। ਲੋਕਾਂ ਨੂੰ ਸਭ ਪਤਾ ਹੁੰਦਾ ਆ, ਕੋਈ ਕਹਿ ਦਿੰਦਾ, ਕੋਈ ਨਹੀਂ ਕਹਿੰਦਾ। ਹੁਣ ਮੈਂ ਵੀ ਇਹਦੇ 'ਚ ਕਿਸੇ ਦਾ ਨਾਂ ਨਹੀਂ ਲਿਆ, ਮੈਂ ਕਿਸੇ ਦੇ ਰੋਜ਼ਗਾਰ 'ਤੇ ਲੱਤ ਕਿਉਂ ਮਾਰਨੀ ਆ। ਅਤੇ ਸਿਰਫ ਜਿਹੜੇ ਨਵੇਂ ਫਾਰਮਰ ਨੇ, ਨਵੇਂ ਸ਼ੁਰੂ ਕਰ ਰਹੇ ਨੇ, ਉਹਨਾਂ ਨੂੰ ਜ਼ਰੂਰ ਅਵੇਅਰ ਕਰਦਾ ਰਹੂੰਗਾ। ਪਹਿਲਾਂ ਵੀ ਕਰਿਆ, ਹੁਣ ਵੀ ਕਰਦੇ ਰਹਾਂਗੇ। ਜਿਵੇਂ ਦੋ ਸੌ ਸੱਤਰ ਵਾਲੀ ਮੁਰਗੀ 'ਚ ਮੈਂ ਉਦੋਂ ਬਹੁਤ ਮਤਲਬ ਉਹਦਾ ਇਲਾਜ ਵੀ ਦੱਸਿਆ ਸੀਗਾ ਵੀ ਕਿਵੇਂ ਤੁਸੀਂ ਉਹਨੂੰ, ਜੇ ਤੁਸੀਂ ਖਰੀਦ ਬੈਠੇ ਤਾਂ ਉਹਨੂੰ ਬਚਾ ਕਿਵੇਂ ਸਕਦੇ ਹੋ। ਕਈਆਂ ਦੋਸਤਾਂ ਦਾ ਫਾਇਦਾ ਹੋਇਆ, ਜਦੋਂ ਉਹ ਫੋਨ ਕਰਦੇ ਨੇ, ਦੱਸਦੇ ਨੇ ਵੀ ਸਾਡਾ ਫਾਇਦਾ ਹੋਇਆ, ਤਾਂ ਬੜੀ ਖੁਸ਼ੀ ਹੁੰਦੀ ਹੈ ਉਸ ਟਾਈਮ। ਅਤੇ ਦੋਸਤੋ, ਅਗਲੀ ਜਿਹੜੀ Training ਆ ਸਾਡੀ ਉਹ ਪੰਦਰਾਂ ਮਾਰਚ ਤੋਂ ਸਟਾਰਟ ਹੋਣੀ ਹੈ, ਚਾਲੀ ਸੀਟਾਂ ਨੇ। ਫਸਟ ਕਮ ਫਸਟ ਸਰਵ ਵਾਲਾ ਸਿਸਟਮ ਆ, ਜਿਹੜਾ ਪਹਿਲਾਂ ਬੰਦਾ ਜੁਆਇਨ ਕਰ ਲੈਂਦਾ ਉਹਨੂੰ ਮੌਕਾ ਮਿਲ ਜਾਂਦਾ, ਨਹੀਂ ਉਦੋਂ ਚਾਲੀ ਤੋਂ ਜਦੋਂ ਸੀਟਾਂ ਉੱਪਰ ਹੋ ਗਈਆਂ ਤਾਂ ਉਦੋਂ ਨੈਕਸਟ Training 'ਚ ਅਸੀਂ ਉਹਨੂੰ ਸ਼ਾਮਲ ਕਰ ਪਾਵਾਂਗੇ। ਜਿਹਨੇ ਬੁਕਿੰਗ ਕਰਨੀ ਆ ਔਨਲਾਈਨ Training ਦੀ, ਉਹ ਕਰ ਸਕਦਾ ਆ। ਅਤੇ ਦੋਸਤੋ, ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।